छह राउंड बाद आम आदमी पार्टी लगातार अगे चल रही है और देख सकते हो कि आम पार्टी के वर्कर्स ने उन्होंने जी सैलीब्रेषन है મા એક thank you ਕੀ ਦੋ ਲੋਕਾਂ ਦੀਆਂ ਮੁੱਢੀਆਂ ਨੁੜੀਆਂ ਹਨ ਨਸ਼ੇ ਦਾ ਮੁੱਦਾ ਹੈ ਨਸ਼ੇ ਦਾ ਮੁੱਦਾ ਤੇ ਡਰੇ ਸਟੇ ਦਾ ਮੁੱਦਾ ਤੁਸੀਂ ਬਹੁਤ ਪੱਕਾ ਜੀ ਥੋੜਾ ਪਿੱਛੇ ਆ ਜਾਓ ਪਾਜੀ ਰੋਹਿਤ ਪਾਜੀ ਥੋੜਾ ਪਿੱਛੇ ਸੇਰਾ ਜੇ ਫੇਰਾ ਰਹੇਗਾ ਇਹਨੂੰ ਖਤਮ ਕਰਨਾ ਅਡਾ ਪਹਿਲਾ ਕੰਮ ਹੋਏਗਾ ਨਸ਼ਾ ਅੱਛਾ ਪੱਕਾ ਜੀ ਇੱਕ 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 ਸਵਾਲ ਦਾ ਜਵਾਬ ਦੇ ਦਿਓ ਕਿ ਆ ਸਾਥ ਦਾ ਸਾਥੀ ਨੇ ਮੁੱਖ ਮੰਤਰੀ ਹਰਣਬੋਲ ਲਲਕਾਰਿਆ ਕਿ ਉਹ ਗੱਲਾਂ ਵੀ ਆਖਿਆ ਪਿੰਡ ਰਹੇ ਵਿਆ ਲੈ ਜਾਓਗੇ ਹੁਣ ਅਬ ਬਤੌਰ ਐਮਐਲਏ ਜਾਓਗੇ ਜਾਂ ਮੰਤਰੀ ਵੀ ਜਾਓਗੇ ਇਹਨੇ ਥੋੜਾ ਮੈਕਡਾਉਨਡ ਜਿਹੜੀ ਚੀਜ਼ਾਂ ਹੈਗੀਆਂ ਨਾ ਇਹ ਸਰਕਾਰੀ ਕਮਨਡੋਂ ਦੇਖਣ ਚਲੋ ਹਿੱਸਾ ਹੋ ਤੁਸੀਂ ਨਹੀਂ ਸਰਕਾਰ ਦਾ ਹਿੱਸਾ ਬਣਨ ਜਾ ਰਹੇ ਹੋ ਜੇ ਰਹਿ ਗਿਆ ਕੋਈ ਆਪ ਵੀ ਜਿਹੜਾ ਕਰੇਗਾ ਉਹਦਾ ਸਨੇਹਾ ਕੀ ਦੇ ਰਹੇ ਹੋ ਸਨੇਹਾ ਕੀ ਮੈਂ ਸਨੇਹਾ ਦੇ ਰਿਹਾ ਜਨਤਾ ਨੂੰ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਪੰਜਾਬ ਦੇ ਮੁਖਤਿਆਰ ਬਹੁਤ ਸਿਮਾਨ ਸਾਹਿਬ ਜੀ ਦੇ ਕਮਨਡ ਹਮ ਉਹਨਾਂ ਦੇ ਵਿਸ਼ਵਾਸ ਨੂੰ ਤੁਸੀਂ ਪੂਰਾ ਉੱਤਰੇ ਆ ਗਿਓ ਔਰ ਇਹਨਾਂ ਨਾਲ ਮਾਨ ਸਾਹਿਬ ਮੁਖੰਦੀ ਪੰਜਾਬ ਦਾ ਹੋਰ ਇੱਕ ਹੌਸਲਾ ਉਹਨੂੰ ਮਿਲਿਆ ਗਿਆ ਕਿ ਜਨਤਾ ਉਹਨਾਂ ਦੇ ਨਾਲ ਖੜੀ ਹੈਗੀ ਹੈ ਉਹਨਾਂ ਨਾਲ ਸਮਝ ਜਨਤਾ ਵਾਸੀ ਹੋਰ ਵੱਧ ਤੋਂ ਕੰਮ ਕਰਨਗੇ ਸ਼ਿਤਲੂ ਗਰਾਲ ਬੜੇ ਉਗਰ ਹੋਏ ਸਾਨੂੰ ਤਾਂ ਮੁਨ ਕੀਤੇ ਨੇ ਕਿਤੇ 6ਵੇਂ ਰਾਉਂਡ ਤੱਕ ਆਪਣੀ ਜ਼ਮਾਨਤ ਵੀ ਜਿਹੜਾ ਕਿ ਮੈਂ ਚਾਹੁੰਦੇ ਹਾਂ ਉਹ ਨਹੀਂ ਦਿੰਦੇ ਜਿਹੜਾ ਉਹ ਕਹਿੰਦੇ ਕਿ ਉਹ ਕਾਊਂਟਿੰਗ ਸੈਂਟਰ ਅਸੀਂ ਛੱਡ ਕੇ ਚਲੇ ਗਏ ਤੀਜੇ ਰਾਉਂਡ ਤੋਂ ਅੱਛਾ ਉਸ ਜ਼ਮਾਨਤ ਵੀ ਪਛਾਣੀ ਓਕੀ ਹੋ ਗਈ ਹਾਂਜੀ ਜ਼ਮਾਨਤ ਵੀ ਨਹੀਂ ਲੱਗਦਾ ਕਿ ਜ਼ਮਾਨਤ ਦੇ ਜੀ ਉਹਨਾਂ ਦੇ ਮਸਕਲ ਉਹ ਯਾਰ ਫੋਨ ਕਿੱਧਰ ਕਰ ਰਹੇ ਹੈ ਸ਼ੀਕਲਾ ਮਾਨ ਰਾਜ ਲਈ